ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਅਬਰੋਡ, ਜਿਵੇਂ ਯੂਕੇ, ਯੂਐਸ, ਕੈਨੇਡਾ ਜਾਂ ਫਿਰ ਜਰਮਨੀ, ਤਾਂ ਥਿਕਸ ਲੈ ਕੇ ਆਇਆ ਤੁਹਾਡੇ ਲਈ ਇੱਕ ਬਹੁਤ ਹੀ ਸੁਨਹਿਰੀ ਮੌਕਾ। First time ever in Rajpura, ten plus international university ਦੇ ਐਕਸਪਰਟ ਹੋਣਗੇ ਥਿਕਸ ਵਿੱਚ, ਜੋ ਤੁਹਾਨੂੰ ਗਾਈਡ ਕਰਨਗੇ ਕੋਰਸ ਤੋਂ ਲੈ ਕੇ ਵੀਜ਼ਾ ਤੱਕ, ਜੋ ਤੁਹਾਡੇ ਸਾਰੇ ਡਾਊਟਸ ਕਲੀਅਰ ਕਰਨਗੇ ਤੇ ਤੁਹਾਡੀ ਪ੍ਰੋਫਾਈਲ ਨੂੰ ਔਨ the spot assess ਕਰਨਗੇ। ਸਭ ਕੁਝ ਇੱਕ ਹੀ ਜਗ੍ਹਾ ਤੇ ਇੱਕ ਹੀ। ਤੇ ਇੱਕ ਹੋਰ ਗੱਲ, ਜੋ ਵੀ ਸਟੂਡੈਂਟ ਉਸ ਦਿਨ ਰਿਟੇਨ ਹੋਏਗਾ, ਥਿਕਸ ਉਹਨਾਂ ਤੋਂ ਕੋਈ ਵੀ ਪ੍ਰੋਸੈਸਿੰਗ ਫੀਸ ਚਾਰਜ ਨਹੀਂ ਕਰੇਗਾ। ਜੀ, ਬਿਲਕੁਲ ਸਹੀ ਸੁਣਿਆ, ਨੋ ਪ੍ਰੋਸੈਸਿੰਗ ਫੀ। ਵਧੇਰੀ ਜਾਣਕਾਰੀ ਲਈ ਵਿਜ਼ਿਟ ਕਰੋ ਥਿਕਸ ਇਮੀਗ੍ਰੇਸ਼ਨ ਜਾਂ ਫਿਰ ਕਾਲ ਕਰੋ ਨੀਚੇ ਦਿੱਤੇ ਗਏ ਨੰਬਰਾਂ ਤੇ।
ਆ ਦੇਖੋ ਜੀ, ਪ੍ਰਧਾਨ ਜੀ ਕਿੱਥੇ ਬੈਠੇ ਨੇ, ਬੋਰਿਆਂ ਤੇ ਬੈਠਣਾ ਪੈ ਗਿਆ ਅਗਲੇ ਨੂੰ ਇਸ ਟਾਈਮ। ਇਹ ਜਿਹੇ ਹਾਲਾਤ ਹੋਏ ਹੋਏ ਇਸ ਟਾਈਮ।
ਇਧਰੋਂ ਲਓ, ਇਧਰੋਂ।
ਆ ਦੇਖੋ ਜੀ, ਪ੍ਰਧਾਨ ਜੀ ਬੈਠੇ ਕਿੱਥੇ, ਦੇਖੋ ਹੁਣ ਥੱਕ ਕੇ ਵਿਚਾਰੇ, ਸਵੇਰ ਦੇ ਲੱਗੇ ਪਏ ਆ ਉਰੇ। ਦੇਖੋ ਜੀ।
ਪ੍ਰਧਾਨ ਜੀ, ਹੁਣ ਰਾਤ ਹੋ ਗਈ, ਤੁਸੀਂ ਇਸ ਟਾਈਮ ਲੱਗੇ ਹੋਏ ਹੋ, ਕੱਲ ਵੀ ਲੱਗੇ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਰਕੇਸ਼ ਜੀ, ਜਿਹੜਾ ਇਹ ਸਮਾਂ ਹੈ ਨਾ, ਇਹ ਬਹੁਤ ਜ਼ਿਆਦਾ ਕਰੂਸ਼ਲ ਸਮਾਂ ਹੈ ਸਾਡੇ ਸ਼ਹਿਰ ਵਾਸਤੇ, ਸਾਡੇ ਵਾਸਤੇ। ਔਰ ਅਸੀਂ ਆਪਣੀ ਪੂਰੀ ਡਿਊਟੀ ਨੂੰ ਸਮਝ ਕੇ ਕੱਲ ਸਵੇਰ ਤੋਂ ਲਗਾਤਾਰ ਆਪਣੇ ਜਿਹੜੇ ਕਰਮਚਾਰੀ ਨੇ ਨਗਰ ਕੌਂਸਲ ਦੇ, ਉਸ ਤੋਂ ਇਲਾਵਾ ਅਸੀਂ ਪ੍ਰਾਈਵੇਟ ਲੇਬਰ ਵੀ ਹਾਇਰ ਕਰੀ ਹੋਈ ਹੈ ਔਰ ਮੇਰੇ ਜਿਹਨੇ ਮੇਰੇ ਸਾਥੀ ਕਾਉਂਸਲਰ ਹੈਗੇ ਆ, ਮਤਲਬ ਪੂਰਾ ਅਸੀਂ ਨਿਗਰਾਨੀ ਕਰਕੇ, ਬਾਕੀ ਅਧਿਕਾਰੀਆਂ ਨਾਲ ਤਾਲਮੇਲ ਕਰਕੇ ਵੀ ਪਾਣੀ ਦੀ ਸਥਿਤੀ ਦੀ ਪਿੱਛੋਂ ਕੀ ਹੈਗੀ, ਕਿੰਨਾ ਆ ਰਿਹਾ, ਕਿੰਨਾ ਜਾ ਰਿਹਾ, ਉਹ ਅਸੀਂ ਸਾਰਾ ਕਰਕੇ ਅਸੀਂ ਆਪਣੀ ਡਿਊਟੀ ਕਰ ਰਹੇ ਆ। ਰਾਤ ਵੀ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ ਕਿ ਅਸੀਂ ਗਿਆਰਾਂ ਵਜੇ ਇੱਥੋਂ ਗਏ ਆ, ਸਾਨੂੰ ਇੱਕ ਵਜੇ ਫੇਰ ਫੋਨ ਆ ਗਿਆ ਵੀ ਪਾਣੀ ਵੱਧ ਗਿਆ। ਅਸੀਂ ਪਹੁੰਚੇ, ਜਾ ਕੇ ਡਰੇਨੇਜ ਵਿਭਾਗ ਵਾਲਿਆਂ ਨਾਲ ਸੰਪਰਕ ਕੀਤਾ, ਜੇਈ ਸਾਹਿਬ ਨਾਲ ਉੱਥੇ, ਤੇ ਉਹਨਾਂ ਨੇ ਦੱਸਿਆ ਕਿ ਜਨਸੂਏ ਸਾਡੇ ਕੱਟੇ ਪਏ ਆ, ਵੀ ਸਾਡੇ ਕੋਲ ਤੁਸੀਂ ਆਰਜੀ ਤੌਰ ਤੇ ਲੈ ਲਓ, ਸਵੇਰੇ ਸਾਨੂੰ ਵਾਪਸ ਕਰ ਦਿਓ, ਕਿਉਂਕਿ ਉਹਨਾਂ ਨੇ ਆਪਣੀ ਲੋੜ ਵਾਸਤੇ ਰੱਖੇ ਸੀ। ਰਾਤ ਨੂੰ ਹੀ ਅਸੀਂ ਟਰਾਲੀ ਭੇਜ ਕੇ, ਲੇਬਰ ਭੇਜ ਕੇ, ਉਥੋਂ ਕੱਟੇ ਚੁਕਾ ਕੇ ਇਸ ਪੁਆਇੰਟ ਨੂੰ ਸੇਵ ਕਰਿਆ। ਔਰ ਉਸ ਤੋਂ ਬਾਅਦ ਸਵੇਰ ਤੋਂ ਅਸੀਂ ਫੇਰ ਤੇ ਖੜੇ ਆ।
ਇਹ ਤੁਸੀਂ ਦੇਖ ਲਓ, ਸਾਰਾ ਪ੍ਰਬੰਧ ਕਰਿਆ। ਉਰੇ ਪਰਲੀ ਸਾਈਡ ਸੀਗਾ ਕੁਛ ਸੰਭਾਵਨਾ, ਜਗ੍ਹਾ ਨੀਵੀਂ ਸੀ, ਪਾਣੀ ਨੇੜੇ ਲੱਗ ਗਿਆ ਸੀਗਾ, ਉਹ ਵੀ ਕਰਿਆ। ਸਾਡਾ ਸੀਵਰੇਜ ਬੋਰਡ ਦੀ ਕੋਈ ਸਮੱਸਿਆ ਸੀਗੀ, ਉਹ ਵੀ ਅਸੀਂ ਪੂਰੀ ਸਮਝੀ ਔਰ ਅਸੀਂ ਦੇਖਿਆ ਵੀ ਜਦ ਤੱਕ ਅਸੀਂ ਇਹ ਟਰੈਕਟਰ ਨਹੀਂ ਲਾਵਾਂਗੇ, ਸਾਡੀ ਸਮੱਸਿਆ ਦਾ ਹੱਲ ਨਹੀਂ ਹੋਣਾ। ਕੱਲ ਤੁਸੀਂ ਦੇਖ ਲਓ, ਕੱਲ ਇੱਕ ਟਰੈਕਟਰ ਸੀਗਾ, ਅੱਜ ਤਿੰਨ ਟਰੈਕਟਰ ਲੱਗ ਰਹੇ ਨੇ। ਇਹ ਦੇਖ ਲਓ ਤੁਸੀਂ, ਚੱਲ ਰਿਹਾ ਸਾਰਾ ਕੁਝ। ਜਿਹੜਾ ਇਹ ਪਾਣੀ ਪੁਰਾਣੇ ਰਾਜਪੁਰੇ ਦਾ ਏਰੀਆ, ਸਾਰਾ ਪਾਣੀ ਜਿਹੜਾ ਹੈਗਾ ਉਰੇ ਇਕੱਠਾ ਹੋ ਜਾਂਦਾ ਔਰ ਇਹਨੂੰ ਅਸੀਂ ਪਾਈਪ ਰਾਹੀਂ ਅੱਗੇ ਨਹੀਂ ਛੱਡ ਸਕਦੇ, ਕੋਈ ਪਾ- ਪਾਣੀ ਜ਼ਿਆਦਾ ਵੱਧ ਗਿਆ ਵੱਧ ਗਿਆ। ਇਹ ਹੁਣ ਚੱਕ ਕੇ ਅਸੀਂ ਉੱਪਰ ਗੇਰ ਰਹੇ ਆ। ਬਾਕੀ ਕੁਝ ਦੇਰ ਪਹਿਲਾਂ ਮੈਂ ਇੱਕ ਚੈਨਲ ਦੇਖ ਰਿਹਾ ਸੀਗਾ, ਸਾਡੇ ਇੱਕ ਸੱਜਣ ਦੱਸ ਰਹੇ ਸੀ ਵੀ ਨਗਰ ਕੌਂਸਲ ਨੇ ਪ੍ਰਬੰਧ ਨਹੀਂ ਕੀਤੇ ਉਰੇ ਜਿਹੜਾ ਪੱਕਾ ਜਿਹੜਾ ਸਲੂਜ ਵਾਲ ਗੇਟ ਲਗਾਉਣ ਦੇ। ਸਾਡੇ ਸਾਰੇ ਪ੍ਰਬੰਧ ਹੋਏ ਪਏ ਆ। ਮੈਂ ਦੱਸਣਾ ਚਾਹੁੰਦਾ, ਕਿਉਂਕਿ ਸਰਕਾਰ ਦੇ ਕੰਮ ਨੇ, ਅਧਿਕਾਰੀ ਜਿਹੜੇ ਹੈਗੇ ਆ, ਤੁਹਾਨੂੰ ਪਤਾ ਵੀ ਕੀੜੀ ਦੀ ਚਾਲ ਚੱਲਦੇ ਆ। ਉਸ ਨੂੰ ਮੁੱਖ ਰੱਖਦੇ ਹੋਏ ਪ੍ਰੋਸੈਸ 'ਚ ਜਿਹੜਾ ਉਹਨਾਂ ਨੇ ਸਮਾਂ ਲਗਾਇਆ। ਸਾਡੇ ਹੁਣ ਟੈਂਡਰ ਹੋ ਚੁੱਕੇ ਆ, ਵਰਕ ਆਰਡਰ ਹੋ ਚੁੱਕੇ ਆ, ਕਿਉਂਕਿ ਬਾਰਿਸ਼ ਮੌਸਮ ਨੇੜੇ ਸੀਗੀ ਔਰ ਇਹ ਭਵਿੱਖਬਾਣੀ ਹੋ ਚੁੱਕੀ ਸੀ ਵੀ ਬਾਰਿਸ਼ਾਂ ਬਹੁਤ ਜ਼ਿਆਦਾ ਆ ਰਹੀਆਂ ਇਸ ਵਾਰ ਹੋਣੀਆਂ ਨੇ, ਤਾਂ ਇਸ ਕਰਕੇ ਅਸੀਂ ਇੱਥੇ ਛੇੜਛਾੜ ਨਹੀਂ ਕੀਤੀ, ਕਿਉਂਕਿ ਹੁਣ ਅਸੀਂ ਅੱਜ ਇਹਨੂੰ ਸਥਿਤੀ ਕੰਟਰੋਲ ਕਰਨ ਦੇ ਲਾਇਕ ਹੈਗੇ ਆ। ਜੇ ਅਸੀਂ ਇੱਥੇ ਪੱਟ ਪਟਾਈ ਕਰ ਦਿੰਦੇ, ਸ਼ਾਇਦ ਇਹ ਸਥਿਤੀ ਕੰਟਰੋਲ ਨਾ ਹੁੰਦੀ, ਕਿਉਂਕਿ ਇਹ ਸਾਰਾ ਕੁਝ ਹੀ ਹੁਣ ਆਪਾਂ ਦੇਖਾਂਗੇ। ਚਲੋ ਸੁੱਖ ਸ਼ਾਂਤੀ ਨਾਲ ਇਹ ਟਾਈਮ ਲੰਘ ਜੂਗਾ, ਤਾਂ ਨਾਲ ਦੀ ਨਾਲ ਜਿਹੜਾ ਇੱਥੇ ਜਿਹੜਾ ਕੰਮ ਹੈਗਾ, ਇਹਨੂੰ ਪਰਮਾਨੈਂਟ ਇਲਾਜ ਦਾ ਕੰਮ ਉਹ ਸ਼ੁਰੂ ਹੋ ਜਾਏਗਾ। ਸਰਕਾਰੀ ਕਾਰਵਾਈਆਂ ਵਿੱਚ ਸਮਾਂ ਲੱਗਦਾ, ਗੱਲਾਂ ਕਰਨੀਆਂ ਬੜੀ ਸੌਖੀਆਂ ਹੁੰਦੀਆਂ ਨੇ। ਜਦੋਂ ਅਧਿਕਾਰੀਆਂ ਕੋਲ ਫਾਈਲ ਜਾਂਦੀ ਹੈ, ਫਾਈਲਾਂ ਕੋਈ ਕੱਢ ਕੇ ਰਾਜੀ ਨਹੀਂ ਹੈ। ਸਾਨੂੰ ਕੋਈ ਸਰਕਾਰ ਦੀ ਬਹੁਤੀ ਸਪੋਰਟ ਨਹੀਂ ਹੁੰਦੀ ਕਿ ਅਸੀਂ ਕਿਸੇ ਨੂੰ ਕਹਿ ਕੇ ਅਧਿਕਾਰੀਆਂ ਨੂੰ ਜ਼ੋਰ ਪਾ ਕੇ ਅਸੀਂ ਕੰਮ ਪਾਸ ਕਰਾ ਲਈਏ। ਤਾਂ ਮੇਰੀ ਤਾਂ ਹੁਣ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈਗੀ ਆ ਕਿ ਚੌਕਸ ਰਹੋ, ਪਰ ਫਿਲਹਾਲ ਬੜੀ ਜਲਦੀ ਕੋਈ ਨੁਕਸਾਨ ਵਾਲਾ ਕੋਈ ਸੀਨ ਨਹੀਂ ਹੈ। ਅਸੀਂ ਖੜੇ ਆ, ਜੋ ਬਿਹਤਰ ਹੋ ਸਕਦਾ ਅਸੀਂ ਉਹ ਕਰ ਰਹੇ ਆ, ਤਾਂ ਪਰਮਾਤਮਾ ਦੀ ਮਿਹਰ ਰਹੇਗੀ ਔਰ ਜਿਵੇਂ ਮੌਸਮ ਸਾਫ਼ ਹੋ ਗਿਆ, ਕੱਲ ਤੱਕ ਸ਼ਾਇਦ ਸਥਿਤੀ ਸੁਧਰ ਜਾਏਗੀ। ਸਾਡੀ ਤਾਂ ਪਰਮਪਿਤਾ ਪਰਮਾਤਮਾ ਅੱਗੇ ਬੇਨਤੀ ਹੈਗੀ ਹੈ ਕਿ ਸਾਡਾ ਸ਼ਹਿਰ ਵੀ ਸੁਰੱਖਿਅਤ ਰਹੇ, ਸਾਡਾ ਇਲਾਕਾ ਸੁਰੱਖਿਅਤ ਰਹੇ। ਉਹ ਜਿਹੜੇ ਪਰਲੀ ਸਾਈਡ ਦੇ ਉੱਤੇ ਅੰਮ੍ਰਿਤਸਰ ਸਾਈਡ, ਫਿਰੋਜ਼ਪੁਰ ਸਾਈਡ ਤੇ ਕਪੂਰਥਲਾ ਸਾਈਡ ਜਿਹੜਾ ਵੀ ਲੋਕਾਂ ਦਾ ਨੁਕਸਾਨ ਹੋ ਰਿਹਾ, ਪਰਮਾਤਮਾ ਨੂੰ ਜਲਦੀ ਕਿਰਪਾ ਕਰਕੇ ਉਹਨਾਂ ਦੇ ਠੱਲ ਪਾਵੇ ਤਾਂ ਕਿ ਉਹ ਲੋਕ ਆਪਣੀ ਆਮ ਜ਼ਿੰਦਗੀ ਵੱਲ ਮੁੜ ਸਕਣ। ਵੱਧ ਤੋਂ ਵੱਧ ਸਾਰੇ ਆਪਾਂ ਉਹਨਾਂ ਦੀ ਮਦਦ ਕਰੀਏ, ਇਹ ਸਾਡੇ ਲੋਕਾਂ ਨੂੰ ਗੁਜ਼ਾਰਿਸ਼ ਹੈਗੀ ਆ। ਔਰ ਮੇਰੇ ਸਾਥੀ ਖੜੇ ਸੁਨੀਲ ਪੁਰੀ ਜੀ, ਇਹ ਬਿਮਾਰ ਹੋ ਗਏ, ਫੇਰ ਵੀ ਇਹ ਰਾਤ ਵੀ ਕਹਿੰਦੇ ਵੀ ਮੈਂ ਨਾਲ ਖੜਾ ਜੀ। ਅੱਜ ਸਵੇਰ ਦੇ ਵੀ ਹਿਲੇ ਨਹੀਂ ਇੱਥੋਂ। ਦੋ ਮਿੰਟ ਇਹ ਵੀ ਆਪਣੀ ਗੱਲ ਕਰਨਗੇ।
ਉੱਥੇ ਆ ਕੱਟੇ ਪਏ ਨੇ, ਲਿਆ ਕੇ ਰੱਖੇ ਹੋਏ ਆ। ਹੁਣ ਵੀ ਕੱਟੇ ਫਾਲਤੂ ਮੰਗਾ ਕੇ ਰੱਖੇ ਹੋਏ ਆ। ਅਸੀਂ ਕੱਟੇ ਲਾ ਕੇ ਜਾਂਦੇ ਆ ਤੇ ਉਹ ਨਕਲੀ ਬੰਦੇ ਸੋਸ਼ਲ ਮੀਡੀਆ ਦੇ ਅੰਦਰ ਆਪਣਾ ਪ੍ਰਚਾਰ ਕਰਦੇ ਆ ਕਿ ਅਸੀਂ ਇਹ ਕੱਟੇ ਲਾਏ ਆ। ਉਹ ਬਸ ਫੋਟੋ ਖਿਚਾਉਂਦੇ ਆ, ਫੋਟੋ ਖਿਚਾ ਕੇ ਚਲੇ ਜਾਂਦੇ ਆ। ਔਰ ਤੁਸੀਂ ਆਹ ਦੇਖ ਲਓ, ਸਾਢੇ ਸੱਤ ਦਾ ਸਮਾਂ ਹੋ ਗਿਆ। ਰਾਤ ਵੀ ਪ੍ਰਧਾਨ ਜੀ ਇੱਥੋਂ ਡੇਢ ਵਜੇ ਗਏ ਆ ਔਰ ਇੱਥੇ ਆ ਕੇ ਪਬਲਿਕ ਵੀ ਦੇਖ ਰਹੀ ਹੈ ਵੀ ਕਿਹੜਾ ਬੰਦਾ ਕੰਮ ਕਰ ਰਿਹਾ। ਪ੍ਰਧਾਨ ਜੀ ਦਿਲੋਂ ਤਨ ਮਨ ਧਨ ਨਾਲ ਲੱਗੇ ਹੋਏ ਆ, ਪੂਰੀ ਸੇਵਾ ਕਰ ਰਹੇ ਆ। ਤੇ ਮੈਂ ਇਹੋ ਜਿਹੇ ਨਕਲੀ ਜਿਹੜੇ ਬੰਦੇ ਇਹੋ ਜਿਹੇ ਫੋਟੋ ਖਿਚਵਾ ਕੇ ਕਰਦੇ ਆ ਕੰਮ, ਉਹਨਾਂ ਨੂੰ ਬੇਨਤੀ ਕਰਦਾ, ਤੁਸੀਂ ਪ੍ਰਮਾਤਮਾ ਨੂੰ ਜਾਨ ਦੇਣੀ ਹੈ, ਪ੍ਰਮਾਤਮਾ ਨੂੰ ਮੰਨਣ ਵਾਲੇ ਹੋ, ਸਹੀ ਗੱਲ ਕਰੋ। ਆ ਜਿਹੜੇ ਮਿਹਨਤ ਕਰ ਰਹੇ ਆ ਅਸੀਂ, ਆ ਦੇਖੋ, ਲੋਕ ਵੀ ਦੇਖ ਰਹੇ ਆ ਸਾਨੂੰ, ਆ ਟਰੈਕਟਰ ਟਰੈਲੀਆਂ ਚੱਲ ਰਹੀਆਂ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਅਬਰੋਡ, ਜਿਵੇਂ ਯੂਕੇ, ਯੂਐਸ, ਕੈਨੇਡਾ ਜਾਂ ਫਿਰ ਜਰਮਨੀ, ਤਾਂ ਥਿਕਸ ਲੈ ਕੇ ਆਇਆ ਤੁਹਾਡੇ ਲਈ ਇੱਕ ਬਹੁਤ ਹੀ ਸੁਨਹਿਰੀ ਮੌਕਾ। First time ever in Rajpura, ten plus international university ਦੇ ਐਕਸਪਰਟ ਹੋਣਗੇ ਥਿਕਸ ਵਿੱਚ, ਜੋ ਤੁਹਾਨੂੰ ਗਾਈਡ ਕਰਨਗੇ ਕੋਰਸ ਤੋਂ ਲੈ ਕੇ ਵੀਜ਼ਾ ਤੱਕ, ਜੋ ਤੁਹਾਡੇ ਸਾਰੇ ਡਾਊਟਸ ਕਲੀਅਰ ਕਰਨਗੇ ਤੇ ਤੁਹਾਡੀ ਪ੍ਰੋਫਾਈਲ ਨੂੰ ਔਨ the spot assess ਕਰਨਗੇ। ਸਭ ਕੁਝ ਇੱਕ ਹੀ ਜਗ੍ਹਾ ਤੇ ਇੱਕ ਹੀ ਦਿਨ।
ਚੰਗੇ ਚੰਗਿਆਂ ਦੇ ਕੱਢਤੇ ਮੈਂ ਭੁੱਲ ਕੇ ਨਾ ਪਾਲੀ, ਅੱਖਾਂ ਪੱਕੀਆਂ ਬੰਦ ਕਰਾਦਾ, ਅੱਖ ਨਾ ਮਿਲਾ।
ਤੇ ਇੱਕ ਹੋਰ ਗੱਲ, ਜੋ ਵੀ ਸਟੂਡੈਂਟ ਉਸ ਦਿਨ ਰਿਟੇਨ ਹੋਏਗਾ, ਥਿਕਸ ਉਹਨਾਂ ਤੋਂ ਕੋਈ ਵੀ ਪ੍ਰੋਸੈਸਿੰਗ ਫੀਸ ਚਾਰਜ ਨਹੀਂ ਕਰੇਗਾ। ਜੀ, ਬਿਲਕੁਲ ਸਹੀ ਸੁਣਿਆ, ਨੋ ਪ੍ਰੋਸੈਸਿੰਗ ਫੀਸ। ਵਧੇਰੀ ਜਾਣਕਾਰੀ ਲਈ ਵਿਜ਼ਿਟ ਕਰੋ ਥਿਕਸ ਇਮੀਗ੍ਰੇਸ਼ਨ ਜਾਂ ਫਿਰ ਕਾਲ ਕਰੋ ਨੀਚੇ ਦਿੱਤੇ ਗਏ ਨੰਬਰਾਂ ਤੇ।
ਇੱਕ ਸੜਕ ਨਾ ਲੱਗੀ, ਦੂਜੀ ਫੋਰ ਬਾਈ ਫੋਰ ਲੋਕੀ ਕਰੇ।